ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਰਕਾਰ ਦੀ ਜਿਹੜੀ ਚੱਲ ਰਹੀ ਹੈ ਪਾਲਿਸੀ ਯੁੱਧ ਨਸ਼ਾ ਮੁਕਤ ਉਸ ਦੇ ਤਹਿਤ ਸਾਡੇ ڪرੰਡੇ ਥਾਣੇ ਟਾਰੀ ਸਬਡਵੀਜ਼ਨ ਵਿੱਚ ਕਾਫੀ ਰਿਕਵਰੀ ਸਹੀ ਹੈ ਉਸ ਦੇ ਲੜੀ ਨੂੰ ਅੱਗੇ ਤੋਰਦੇ ਸਾਡੇ ਮਾਨਯੋਗ ਬੀਜੀਪੀ ਸਾਹਿਬ ਦੀਆਂ ਸਖਤ ਦੇਤਾ ਤੇ ਮਾਨਯੋਗ ਸਤਿੰਦਰ ਸਰ ਸਾਡੇ ਡੀਆਈਜੀ ਸਾਹਿਬ ਬੋਲ ਰਹੇ ਸਾਡੇ ਮਨਿੰਦਰ ਸਰ ਜੀ ਆਈਪੀਐਸ ਐਸਐਸਪੀ ਸਾਹਿਬ ਮਾਨਯੋਗ ਉਹਨਾਂ ਦੀਆਂ ਦੇਤਾ ਤੇ ਅੱਗੇ ਕਰਦੇ ਹੋਏ ਸਾਡੀ ڪرੰਡੇ ਦੀ ਇੱਕ ਪੁਲਿਸ ਪਾਰਟੀ ਨੂੰ ਇਨਫੋਰਮੇਸ਼ਨ ਮਿਲੀ ਸੀ ਜੋ ਚੌਂਕੀ ਇਨਚਾਰਜ ਨੂੰ ਕੇ ਦੋ ਨਾਮ ਨੂੰ ਜਿਹੜੇ ਬੰਦੇ ਆ ਇਹ ਲੀਸਟੇ ਤੋਂ ਅਟਾਰੀ ਸਾਈਡ ਨੂੰ ਜਿਹੜੀ ਡਰੇਨ ਆ ਮਾਵਾ ਉਧਰ ਡਰੇਨ ਦੇ ਨਾਲ ਨਾਲ ਜਿਹੜੇ ਆ ਰਹੇ ਆ ਤਾਂ ਹੋ ਸਕਦਾ ਇਹਨਾਂ ਨੂੰ ਚੈੱਕ ਕੀਤਾ ਜਾਵੇ ਤੇ ਇਹਨਾਂ ਕੋਲ ਪਦਾਰਥ ਜਿਹੜਾ ਨੀਸ਼ੀਲਾ ਮਿਲ ਸਕਦਾ ਉਹਦੇ ਸਥਿਤ ਕਾਰਕਰੀ ਕਰਦੇ ਹੋਏ ਇਮੀਡੀਏਟਲੀ ਸਾਡੇ ਜਿਹੜੇ ਚੌਂਕੀ ਇਨਚਾਰਜ ਨੇ ਉਥੇ ਆਪਣੀ ਜਿਹੜੀ ਆ ਟੀਮ ਨੂੰ ਲੈ ਕੇ ਗਏ ਤੇ ਦੋ ਬੰਮ ਬੰਤੀ ਜਿਹੜੇ ਆ ਚੱਕੀ ਰਾਉਂਡ ਅਪ ਕੀਤੇ ਕੁਰਸੀਵਕ ਸਿੰਘ ਰਾਏ ਤੇ ਕੁਲਜੀਤ ਸਿੰਘ ਹਰਣ ਇਹਨਾਂ ਕੋਲੋਂ 1 ਕਿਲੋ ਹੈਰੋਇਨ ਇੱਕ ਮੋਟਰਸਾਈਕਲ ਜਿਹੜਾ ਬਰਾਮਦ ਹੋਇਆ ਇਹਨਾਂ ਦੇ ਖਿਲਾਫ ਅਸੀਂ ਮਕਦਮਾ ਨੰਬਰ 181 ਥਾਣਾ ਘਰਿੰਡਾ ਵਿਖੇ ਅੰਡਰ ਸੈਕਸ਼ਨ 21C 25 29 ਐਨਡੀਪੀਆ ਸੈਕਟਰ ਦੇ ਤਹਿਤ ਦਰਜ ਕਰ ਲਿਆ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਇਹਨਾਂ ਨੂੰ ਅੱਜ ਪੇਸ਼ ਕਰਕੇ ਇਹਨਾਂ ਦਾ ਜਿਹੜਾ ਰਿਮਾਂਡ ਹਾਸਲ ਕਰਨਾ ਸਰ ਕੋਈ ਪਹਿਲਾਂ ਇਹਨਾਂ ਤੇ ਮਕਦਮਾ ਹੋਇਆ ਪਹਿਲਾ ਮਕਦਮਾ ਨਹੀਂ ਇਹਨਾਂ ਦੇ ਅਜੇ 3 ਨੰਬਰ ਦੀ ਕੋਸ਼ਿਸ਼ ਤੇ ਪਹੁੰਚ ਲੱਗਾ ਵੀ ਕੋਈ ਦਰਜ ਹੈ ਪਰ ਹਾਂ ਇਹਨਾਂ ਨੇ ਕੰਸਾਈਨਮੈਂਟਸ ਦੋ ਦੋ ਤਿੰਨ ਤਿੰਨ ਵਾਰੀ ਲਈਆਂ ਨੇ ਪਾਰ ਜਿਹੜੇ ਪਾਰ ਸਮਗਲਰ ਉਹਨਾਂ ਨਾਲ ਇਹਨਾਂ ਦੇ ਸਬੰਧ ਆ। ਇਹੀ ਰਿਮਾਂਡ ਦੇ ਦੌਰਾਨ ਜਿਹੜੀ ਸ਼ਾਨਦੀ ਇਹਨਾਂ ਦੀ ਕਰਮੀਆਂ ਖੰਗਾਰ ਵਾਲਾ ਇਹ ਦੋ ਰਸਤੇ ਆ ਜਿਸ ਤਰ੍ਹਾਂ ਆ ਰਹੀ ਹੈ ਸਰ ਇਹ ਇਹਨਾਂ ਇਹ ਡਰੋਨ ਦੇ ਜ਼ਰੀਏ ਇਹਨਾਂ ਨੇ ਮੰਗਵਾਈ ਆ। ਉੱਥੇ ਲੋਕੇਸ਼ਨ ਭੇਜ ਕੇ ਇਹ ਸਭ ਜਿੱਕਰ ਅਸੀਂ ਗੱਲ ਕਰੀਏ ਇਹਨਾਂ ਕਿ ਕਿਤਾ ਬੜੇ ਇਹਨਾਂ ਸਮਗਲਾਂਵਾਂ ਦੇ ਨਾਲ ਜਿਹੜੇ ਪਾਕਿਸਤਾਨ ਦੇ ਕਿਰਾਰੇ ਇਹ ਇਹਨਾਂ ਦੇ ਗਾਂ ਯਾਰਦੋਸ ਜਿਹੜੇ ਪੁਰਾਣੇ ਬਾਰਡਰ ਬੈਲਟ ਦੇ ਨਾਲ ਉਹਨਾਂ ਨੇ ਇਹਨਾਂ ਦੇ ਲਿੰਕ ਕਰਵਾਏ ਸੀਗੇ। ਉਸੇ ਲਿੰਕ ਦੇ ਤਹਿਤ ਇਹ ਜਿਹੜਾ ਵਾਇਰ ਡਰੋਨ ਜਿਹੜਾ ਇਹ ਸਮਾਨ ਨੇ ਮੰਗਾਉਂਦੇ ਆ। ਗੁਰੂ ਕੋ ਟੈਂਟਰ ਮੈਂ ਮਾ ਚੁੱਕੇ ਅਜਨਾਂ ਦਾ ਰਿਮਾਂਡ ਹਸਪਤਾਲ ਕਰਕੇ ਸਰ ਜਿਸ ਤਰ੍ਹਾਂ ਤੁਹਾਡੇ ਕੋਲ ਬਚਿਆ ਦਾ 2 3 12 ਕਿਨਾਂ ਦਾ ਕੋਲ ਅਪਨ ਸਾਈਨਮੈਂਟ ਮੈਂ ਦਵਾਈ ਗਈ ਗਿਆ ਤਾਂ ਇਹਨਾਂ ਦਾ ਰੋਕ ਕੇ ਡਿਲੀਵਰ ਕਿੱਥੇ ਕੀਤੀ ਗਈ ਹੈ ਸੀ ਉਹ ਉਹ ਹੁਣ ਕੁਛੇ ਕੁਛ ਪੁੱਛਿਆ ਨਾ ਅਜ ਰਿਮਾਂਡ ਲੈ ਕਿੰਨੇ ਸਮੇਂ ਤੋਂ ਐਕਟਰ ਨੇ ਜੀ ਇਹ ਸਭ ਉਸ ਲਾਕੇ ਦੇ ਵਿੱਚ ਸਾਲ ਦੇ ਕਰੀਬ ਐਕਟਿਵ ਨੇ ਸਰ ਇਹਨਾਂ ਦੀ ਉਮਰ ਕਿੰਨੀ ਹੈ ਉਹਨਾਂ ਨੇ 30 ਸਾਲ ਦੇ ਕਰੀਬ ਹੈ ਦੋ ਸਰ ਦੋਨਾਂ ਦੀ 25 ਤੋਂ 30 ਸਾਲ ਦੇ ਮੋਲੇ ਤੇ ਸਰ ਤੋਂ ਦੋ ਇਹ ਥਾਣੇ ਲੋਕੋ ਕੇ ਸਾਈਡ ਅਮਰ ਸਾਹ ਸਰ ਕਿੰਨੀ ਐ ਕੋਟ ਸਾਈਨਮੈਂਟ ਦਾ ਡਵਲਪ ਹੋ ਰਿਹਾ ਹੈ ਕਿ ਸਾਲ ਇੱਕ ਤੋਂ ਇਹ ਐਕਟਰ ਨੇ ਇਨਾ ਆਪਕੇ ਡਿਲੀਵਰ ਕਰ ਚੁੱਕੇ ਨੇ ਜੀ ਅਜੇ ਨਾ ਆਪਣੀ ਜਿਹੜੀ ਪ੍ਰੀ ਲਿਮਿਟੀ ਪੁਛ ਗਿਛ ਚ ਪਤਾ ਲਗਾ ਵੀ ਦੋ ਦੋ ਤਿੰਨ ਤਿੰਨ ਕਨਸਾਈਨਮੈਂਟ ਲੈ ਚੁੱਕੇ ਬਾਕੀ ਡਿਟੇਲ ਜਿਹੜੀ ਆਫਟਰ ਰਿਮਾਂਡ ਆ ਜਾ ਸਕਦਾ ਇਹ ਕੱਲੇ ਰੋਜ਼ਾ ਕੰਮ ਕਰ ਰਹੇ ਨੇ ਜਾਂ ਨਾਲ ਹੋਰ ਸਾਥੀ ਨੇ ਹੈਗੇ ਹੋ ਰਹੀ ਹੈ ਹੈਗੇ ਹੋ ਰਹੀ ਹੈ ਸਰ ਇਹ ਕੋਈ ਡ੍ਰੈਗ ਨਾ ਬਣੀ ਕੋਈ ਨਾ ਉਸ ਕੋਲੇ ਮੁੱਖ ਤੇ ਡਰੱਗ ਬਣੀ ਵੈਪਨ ਹੋ ਰਿਮਾਂਡ ਲੈ ਕੇ ਪੁਛੀਏ ਚ ਕੋਸ਼ਿਸ਼ ਕਰਾਂ ਸਰਪ ਉਹਨਾਂ ਦੀ ਕੈਨ ਤੌਰਾਂ ਦੇ ਲਈ ਪਤਾ ਕੀਤਾ ਜਾਏਗਾ ਜਿਹੜੇ ਨੌਜਵਾਨ ਸਰਕਾਰ ਕੰਮ ਕਰ ਰਹੇ ਨੇ ਬਿਲਕੁਲ ਬਿਲਕੁਲ ਅੱਗੇ ਵੀ ਇਹ ਪਤਾ ਕਰਕੇ ਸਾਰੇ ਫੜਿਆ ਤੇ ਅੱਜ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਮੈਕਸਿਮਲ ਰਿਮਾਂਡ ਲੈ ਕੇ ਇਹਦੀ ਛਾਣਬੀਨ ਕਰਾਂਗੇ ਇਹਨਾਂ ਦਾ ਦੋਸ਼ ਲੱਗਦਾ ਹੈ ਵੱਡੇ ਦਾ ਕਾਰੋਬਾਰ ਹੁੰਦਾ ਹੋਰ ਐਸ ਵੈਲ ਇਹ ਨਹੀਂ ਦੱਸਣਾ ਇਸ ਤਰੀਕੇ ਨਾਲ ਵੱਡੀ ਵੱਡੀ ਮਾਤਰਾ ਨਾਲ ਹੋਰ ਬੰਦੇ ਆ ਸਕਦੇ ਨੇ ਕੋਸ਼ਿਸ਼ ਹੈ ਅੱਜ ਰਿਮਾਂਡ ਲੈਣ ਤੋਂ ਬਾਅਦ ਜਿਹੜੀ ਹੈ ਸਾਰੀ ਕਾਰਵਾਈ ਅਮਚ ਲਿਆਵਾਂ ਠੀਕ ਅਸਕਰੀ ਦੇ ਇਲਾਵਾ ਹੋਰ ਕਿਹੜਾ ਉਹ ਜੀ ਫਿਲਹਾਲ ਤੱਕ ਹੀ ਪਤਾ ਲੱਗਦਾ ਇਹਨਾਂ ਦਾ